ਗੁਰਦਾਸਪੁਰ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਦਰਅਸਲ ਲੜਕੀ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਕੁਝ ਨੌਜਵਾਨ ਉਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਿੰਡ ਦੇ ਵਿੱਚ ਉਸ ਦਾ ਪਿੱਛਾ ਕੀਤਾ ਗਿਆ ਤੇ ਬੜੀ ਮੁਸ਼ਕਲ ਦੇ ਨਾਲ ਉਸਨੇ ਆਪਣੀ ਜਾਨ ਬਚਾਈ ਹੈ। ਤੇ ਲੜਕੀ ਦਾ ਕਹਿਣਾ ਹੈ ਕਿ ਉਹ ਕੋਰਟ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦੇ ਕੋਲ ਪਹੁੰਚੀ ਹੈ ਤੇ ਉਸ ਅਧਿਕਾਰੀ ਨੇ ਇਸ ਲੜਕੀ ਦੀ ਜਾਨ ਬਚਾਈ ਹੈ। ਇਸ ਤੋਂ ਬਾਅਦ ਪਿੰਡ ਦੇ ਮੋਹਤਬਰ ਮੌਕੇ ਤੇ ਪਹੁੰਚਦੇ ਨੇ ਤੇ ਕੁੜੀ ਨੂੰ ਪਿੰਡ ਲਿਆਇਆ ਗਿਆ। ਉਧਰ ਪੁਲਿਸ ਨੇ ਮਾਮਲਾ ਦਰਜ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ। ਪੂਰਾ ਪਿੰਡ ਇਕੱਠੇ ਹੋ ਕੇ ਹੁਣ ਪੁਲਿਸ ਸਟੇਸ਼ਨ ਸਿਟੀ ਗੁਰਦਾਸਪੁਰ ਵੀ ਪਹੁੰਚਿਆ, ਜਿੱਥੇ ਇਸੇ ਦੌਰਾਨ ਜਿਹੜੇ ਅਧਿਕਾਰੀ ਗੁਰਮੀਤ ਸਿੰਘ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇਗੀ। ਮਾਮਲਾ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਲੜਕੀ ਹੈ ਜਿਸ ਨੇ ਇਲਜ਼ਾਮ ਲਗਾਏ ਨੇ ਕਿ ਪਿੰਡ ਦੇ ਹੀ ਕੋਈ ਨੌਜਵਾਨ ਨੇ ਜੋ ਕਿ ਉਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਮੈਂ ਬਾਰਾਂ ਤਰੀਕ ਨੂੰ ਸ਼ਹਿਰ ਨੂੰ ਜਾ ਰਹੀ ਸੀ, ਮੇਰਾ ਛੋਟਾ ਬੱਚਾ ਮੇਰੇ ਨਾਲ ਸੀਗਾ ਤੇ ਹਾਲੇ ਚਾਹੀਏ ਮੋੜ ਤੋਂ ਦੋ ਮੁੰਡੇ ਮੇਰੇ ਨਾਲ ਲੱਗੇ ਨੇ। ਉਹ ਮੈਨੂੰ ਰਸਤੇ 'ਚ ਰੋਕਦੇ ਨੇ ਤੇ ਮੇਰਾ ਬੱਚਾ ਖੋਹਣ ਦੀ ਕੋਸ਼ਿਸ਼ ਕਰਦੇ ਨੇ ਤੇ ਕਹਿੰਦੇ ਨੇ ਕਿ ਦੋ ਚਾਰ ਦਿਨ ਇਹਨਾਂ ਤੇ ਪਹਿਲਾਂ ਪਰਚਾ ਹੋਇਆ ਸੀ ਤੇ ਕਹਿੰਦੇ ਕਿ ਆਪਣੀ ਕੰਪਲੇਨ ਵਾਪਸ ਲੈ, ਨਹੀਂ ਤੇ ਤੇਰਾ ਮੁੰਡਾ ਅਗਵਾ ਕਰ ਲਿਆ ਜਾਏਗਾ, ਤੈਨੂੰ ਮਾਰ ਦਿੱਤਾ ਜਾਏਗਾ। ਬਲਕਿ ਉਹ ਮੇਰੇ ਨਾਲ ਕਾਫੀ ਬਹਿਸ ਬਸਾਈ ਕਰਦੇ ਨੇ। ਫਿਰ ਮੈਂ ਅੱਗੇ ਹੱਥ ਜੋੜ ਕੇ ਕਹਿੰਦੀ ਹਾਂ ਕਿ ਮੈਂ ਜਿੱਥੇ ਪਰਚਾ ਦਿੱਤਾ ਮੈਂ ਉੱਥੇ ਹੀ ਚੱਲੀ ਹਾਂ, ਮੈਂ ਵਾਪਸ ਲੈ ਲੈਂਦੀ ਹਾਂ, ਪਲੀਜ਼ ਮੈਨੂੰ ਕੁਛ ਨਾ ਕਿਹੋ। ਤੇ ਉੱਥੋਂ ਤੱਕ ਤਰ- ਬਲਕਿ ਉੱਥੋਂ ਤੱਕ ਮੇਰੇ ਵ- ਕਚਹਿਰੀ ਤੱਕ ਮੇਰੇ ਪਿੱਛੇ ਆਉਂਦੇ ਨੇ, ਫਿਰ ਮੇਰਾ ਬਲਕਿ ਪਿੱਛਾ ਕਰਦੇ ਨੇ। ਉੱਥੋਂ ਮੈਂ ਪੁਲਿਸ ਅਫਸਰ ਦੀ ਹੈਲਪ ਲੈਂਦੀ ਆ। ਉਹ ਫਿਰ ਮੈਨੂੰ ਪੁੱਛਦੇ ਆ ਕਿ ਤੇਰੇ ਪਿੰਡ ਤੋਂ ਬਲਕਿ ਕੋਈ ਮੋਹਤਬਾਰ ਬੰਦੇ ਹੈ, ਮੈਂ ਉਹਨਾਂ ਦਾ ਕੰਟੈਕਟ ਦਿੰਨੀ ਆ ਤੇ ਮੇਰੇ ਇੱਕ ਘੰਟੇ ਬਾਅਦ ਉਹ ਮੇਰੀ ਰੱਖਿਆ ਕਰਦੇ ਨੇ ਤੇ ਇੱਕ ਘੰਟੇ ਬਾਅਦ ਮੇਰੇ ਪਿੰਡ ਤੋਂ ਦੋ, ਬਲਕਿ ਇੱਕ ਸੋਭਾ ਸਿੰਘ ਤੇ ਲੰਬੜਦਾਰ ਗੁਰਨਾਮ ਸਿੰਘ ਬਲਕਿ ਮੌਕੇ ਤੇ ਆਉਂਦੇ ਨੇ। ਉਹ ਮੈਨੂੰ ਬਚਾ ਕੇ ਉੱਥੋਂ ਲੈ ਕੇ ਜਾਂਦੇ ਨੇ ਘਰ ਵਾਪਸ। ਕੰਪਲੇਨ ਬਲਕਿ ਬਾਰਾਂ ਤਰੀਕ ਨੂੰ ਕੰਪਲੇਨ ਦਿੱਤੀ ਸੀ ਮੌਕੇ ਤੇ, ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਚਾਰ ਦਿਨ ਹੋ ਗਿਆ, ਕੋਈ ਪੁੱਛਤਾਛ ਨਹੀਂ, ਮੁੰਡੇ ਏਦਾਂ ਫਿਰ ਰਹੇ ਨੇ, ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਮੇਰੇ ਪਿੰਡ ਦੇ ਮੋਹਤਬਾਰ ਬੰਦੇ ਮੇਰੇ ਨਾਲ ਆਏ ਨੇ ਤੇ ਕਿੰਨੀ ਕੁ ਚਿਰ ਇਹ ਮੇਰੀ ਰੱਖਿਆ ਕਰਨਗੇ? ਮੇਰੇ ਹਸਬੰਡ ਬਾਹਰ ਰਹਿੰਦੇ ਨੇ ਤੇ ਇਹ ਮੇਰੇ ਨਾਲ ਆਏ ਨੇ ਅੱਜ। ਇਹਨਾਂ ਨੇ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ, ਮੁੰਡੇ ਏਦਾਂ ਹੀ ਫਿਰ ਰਹੇ ਨੇ। ਮੈਂ ਮੰਗ ਕਰਦੀ ਹਾਂ ਪ੍ਰਸ਼ਾਸਨ ਤੋਂ ਕਿ ਜਲਦੀ ਤੋਂ ਜਲਦੀ ਥਾਣਾ ਸਿਟੀ ਵਾਲੇ ਮੇਰੇ ਤੇ ਕਾਰਵਾਈ ਕਰਨ, ਬਲਕਿ ਉਹਨਾਂ ਨੂੰ ਪੁੱਛਣ ਤੇ ਮੈਂ ਬੱਚਿਆਂ ਨੂੰ ਸਕੂਲ ਭੇਜ ਸਕਾਂ, ਨਾ ਹੀ ਮੈਂ ਘਰੋਂ ਬਾਹਰ ਨਿਕਲ ਪਾ ਰਹੀ ਹਾਂ। ਮੈਨੂੰ ਇਨਸਾਫ ਚਾਹੀਦਾ, ਮੇਰੇ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋ ਰਹੀ।
ਇਹ ਵਾਕਿਆ ਹੋਇਆ ਵਾ, ਇਹ ਲੜਕੀ ਇੱਕ ਮੁਲਾਜ਼ਮ ਦੇ ਕੋਲ ਗਈ ਆ। ਉਹਨੂੰ ਇਹਨੇ ਸਾਡਾ ਨੰਬਰ ਦਿੱਤਾ ਵਾ ਕਿ ਮੈਨੂੰ ਦੋ ਮੁੰਡੇ ਜਿਹੜੇ ਆ ਕਿਡਨੈਪ ਕਰਨ ਪੈ ਗਏ ਆ। ਉਹਨੇ ਸਾਨੂੰ ਫੋਨ ਕਾਲ ਕਰਕੇ ਇੱਥੇ ਬੁਲਾਇਆ ਵਾ। ਅਸੀਂ ਫਿਰ ਉਹ ਉਹਦੀ ਪਨਾਹ 'ਚ ਲੜਕੀ ਨੂੰ ਲੈ ਕੇ ਆਪਣੀ ਗੱਡੀ 'ਚ ਬਿਠਾ ਕੇ, ਇਹਦੀ ਮੋਪੜ ਮੈਂ ਚਲਾ ਕੇ ਇਹਦੇ ਕੋਲ ਥਾਣੇ ਕੰਪਲੇਂਟ ਦਵਾ ਕੇ ਤੇ ਫਿਰ ਇਹਨੂੰ ਨਾਲੇ ਆਪਾਂ ਘਰ ਲੈ ਕੇ ਵਾਪਸ ਗਏ ਆ। ਮੌਕੇ ਤੇ ਉਹ ਮ- ਬੰਦੇ ਜਿਹੜੇ ਤੋਂ ਮੌਜੂਦ ਸੀਗੇ। ਇੱਕ ਦੀ ਕੋਈ ਸਾਢੇ ਕੁ ਦਸ ਗਿਆਰਾਂ ਵਜੇ ਦੀ ਗੱਲ ਹੈ।
ਸਾਨੂੰ ਇਹ ਲੜਕੀ ਆਪਣੇ ਬਚਾਓ ਵਾਸਤੇ ਕਿਸੇ ਮੁਲਾਜ਼ਮ ਦੀ ਪਨਾਹ 'ਚ ਗਈ ਆ। ਉਹਨੂੰ ਇਹਨੇ ਸਾਡਾ ਨੰਬਰ ਦਿੱਤਾ ਵਾ, ਉਹਨੇ ਸਾਨੂੰ ਫੋਨ ਕਾਲ ਕੀਤੀ ਆ ਕਿ ਤੁਹਾਡੇ ਪਿੰਡ ਦੀ ਇੱਕ ਲੜਕੀ ਇਦਾਂ ਜਿਹੜਾ ਵਾ ਉਹਨੂੰ ਦੋ ਜਣੇ ਕਿਡਨੈਪ ਕਰਨ ਵਾਲੇ ਪਏ ਆ ਤੇ ਉਹਨੂੰ ਤੁਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਜਿਹੜੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਉਹ ਮੁੰਡੇ ਉੱਥੇ ਸੀਗੇ, ਅਸੀਂ ਆਪ ਵੇਖੇ ਆ, ਸਾਡੇ ਵੱਲ ਵੇਖ ਕੇ ਉਹ ਭੱਜੇ ਆ। ਇਹ ਲੜਕੀ ਅਹ, ਆਪਣਾ ਅਹ, ਸਕੂਟੀ ਸਟੈਂਡ ਤੋਂ ਸਕੂਟੀ ਲੈਣ ਵਾਸਤੇ ਗਈ ਆ, ਉਦੋਂ ਵੀ ਇਹਦੇ ਪਿੱਛੇ ਉਹ ਲੜਕਾ ਜ਼ਬਰਦਸਤੀ ਕਰ ਰਿਹਾ ਸੀਗਾ। ਆਪਾਂ ਕੀ ਵੇਖਿਆ, ਮੌਕੇ ਤੇ ਗਵਾਹ ਅਸੀਂ।
ਉਹ ਇਹ ਦਰਖਾਸਤ ਜੇ ਹੁਣੇ ਆਈ ਆ, ਉਹਦੀ ਪੜਤਾਲ ਕਰਦੇ ਆ। ਜੋ ਵੀ ਦਰਖਾਸਤ ਦੇ ਵਿੱਚ ਹੋਊਗਾ, ਉਹਦਾ ਸਿੱਟਾ ਨਿਕਲੂਗਾ ਤੇ ਉਹਦੀ ਕਾਰਵਾਈ ਕਰਾਂਗੇ।